ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਸੈਂਤੀ ਤੋਂ ਲੈ ਕੇ ਪੰਜ ਸੌ ਅਠੱਤੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ ਘਰ ਦੂਜਾ ਦੇ। ਦੂਤਨ ਸੰਗਰੀਆ ਪਿਅੰਗਨ ਬਸਰੀਆ ਅਨਿਕ ਉਪਰੀਆ ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਿਜਰੀਆ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਵਿਕਾਰਾਂ ਵਿੱਚ ਡੁੱਬਿਆ ਹੁੰਦਾ, ਉਹ ਕਹਿੰਦੇ ਇਸ ਤਰ੍ਹਾਂ ਹੁੰਦਾ ਜਿਵੇਂ ਸੱਪਾਂ ਦੇ ਵਿੱਚ ਰਹਿ ਕੇ ਜੀਵਨ ਗੁਜ਼ਾਰ ਰਿਹਾ ਹੋਵੇ। ਕਹਿੰਦੇ ਮੈਂ ਅਨੇਕਾਂ ਹੀ ਉਪਾਅ ਕੀਤੇ ਕਿ ਮੈਂ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਪਾ ਲਵਾਂ, ਪਰ ਨਹੀਂ। ਫੇਰ ਕੀ ਕੀਤਾ ਮੈਂ, ਕਹਿੰਦੇ ਅੱਕ ਕੇ ਜਦੋਂ ਮੈਂ ਸਾਰੇ ਉਪਾਅ ਵਰਤ ਲਏ, ਮੇਰੇ ਵਿਕਾਰ ਦੂਰ ਨਹੀਂ ਹੋਏ, ਤਾਂ ਮੈਂ ਹਰ ਹਰ ਕਰੀਆ। ਫਿਰ ਮੈਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕੀਤਾ। ਫੇਰ ਮੈਂ ਕਹਿੰਦੇ ਸੁੱਖਾਂ ਦੇ ਵਿੱਚ ਆ ਗਿਆ, ਸਹਿਜ ਵਿੱਚ ਆ ਗਿਆ, ਅਡੋਲਤਾ 'ਚ ਆ ਗਿਆ ਉਹਦਾ ਨਾਮ ਜਪ ਕੇ। ਮਿਥਨ ਮੋਹਰੀਆ ਅਨ ਕੋ ਮੇਰੀਆ ਵਿੱਚ ਘੂਮਨ ਕਿਰਿਆ ਸਗਲ ਬਟਰੀਆ ਬਿਰਖ ਇਕਤਰੀਆ। ਬਹੁ ਬੰਦੈ ਪਰੀਆ ਥਿਰ ਸਾਧ ਸਫਰੀਆ ਜਹ ਕੀਰਤਨ ਹਰੀਆ ਨਾਨਕ ਸਰਨਰੀਆ। ਕਹਿੰਦੇ ਇਹ ਸੰਸਾਰ ਤੇ ਸਭ ਕੁਛ ਨਾਸ਼ਵੰਤ ਹੈ, ਪਰ ਕਹਿੰਦੇ ਅਸੀਂ ਮੇਰੀ ਮੇਰੀ ਕਰਦੇ ਹਾਂ, ਮੇਰੀ ਮੇਰੀ ਦੀ ਘੁੰਮਣ ਘੇਰੀ 'ਚ ਪਏ ਹੋਏ ਹਾਂ, ਇਸ ਤਰ੍ਹਾਂ ਜੀਵਨ ਬਤੀਤ ਕਰ ਰਹੇ ਹਾਂ। ਸੰਸਾਰ ਦੇ ਕਹਿੰਦੇ ਅਸੀਂ ਸਾਰੇ ਯਾਤਰੂ ਹਾਂ, ਪੱਕਾ ਰਹਿਣ ਲਈ ਨਹੀਂ ਆਏ ਹੋਏ, ਥੋੜ੍ਹੀ ਦੇਰ ਲਈ। ਇਹ ਇਸ ਤਰ੍ਹਾਂ ਜਿਵੇਂ ਪੰਖੀ, ਸਾਰੇ ਪੰਛੀ ਇੱਕ ਬਿਰਛ 'ਤੇ ਇਕੱਠੇ ਹੁੰਦੇ ਨੇ, ਫਿਰ ਉੱਡ ਜਾਂਦੇ ਨੇ, ਇਸ ਤਰ੍ਹਾਂ ਕਹਿੰਦੇ ਅਸੀਂ ਜਿਵੇਂ ਇੱਕ ਸੰਸਾਰ ਰੂਪੀ ਬਿਰਖ ਦੇ ਉੱਪਰ ਇਕੱਠੇ ਹੋਏ ਹੋਏ ਹਾਂ ਪੰਛੀ, ਪਰ ਬੜੇ ਮਾਇਆ ਦੇ ਬੰਧਨਾਂ 'ਚ, ਵਿਕਾਰਾਂ ਦੇ ਬੰਧਨਾਂ 'ਚ ਭਰੇ ਹੋਏ ਹਾਂ।
ਕਦੋਂ ਕਹਿੰਦੇ ਸਾਡਾ ਜੀਵਨ ਅਟਲ ਹੁੰਦਾ? ਜਦੋਂ ਸਾਧ ਦੀ ਸੰਗਤ ਮਿਲਦੀ ਆ, ਜਿੱਥੇ ਹਰੀ ਦਾ ਕੀਰਤਨ ਕਰੀਦਾ, ਹਰੀ ਦੀ ਸਿਫਤ ਸਲਾਹ ਕਰੀਦਾ, ਹਰੀ ਦਾ ਨਾਮ ਜਪੀਦਾ। ਫਿਰ ਨਾਨਕ ਜੀ ਕਹਿੰਦੇ ਜਦੋਂ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਆਈਦਾ, ਫਿਰ ਜੀਵਨ ਸਫਲ ਕਰ ਲਈਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨੌਵਾਂ। ਹਰ ਕੀ ਗਤ ਨਹਿ ਕੋ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਣੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਸਰੂਪ ਕੋਈ ਬਿਆਨ ਨਹੀਂ ਕਰ ਸਕਦਾ, ਪਰਮੇਸ਼ਰ ਦੀ ਅਵਸਥਾ ਬਾਰੇ ਕੋਈ ਜਾਣ ਨਹੀਂ ਸਕਦਾ। ਬੜੇ ਬੜੇ ਜੋਗੀ ਜਤੀ ਤਪ ਕਰਨ ਵਾਲੇ, ਕਹਿੰਦੇ ਬੜੇ ਸਿਆਣੇ ਆਪਣੇ ਆਪ ਨੂੰ ਸਮਝਣ ਵਾਲੇ, ਬੜਾ ਜ਼ੋਰ ਲਾ ਲਾ ਕੇ ਥੱਕ ਗਏ, ਪਰ ਕੋਈ ਪਰਮਾਤਮਾ ਨੂੰ ਸਮਝ ਨਹੀਂ ਸਕਿਆ। ਹਾਂ, ਜਿਹਦੇ ਤੇ ਉਹ ਰਹਿਮਤ ਕਰ ਦੇਵੇ ਆਪਾ ਬੁਝਾ ਦਿੰਦਾ। ਛਿਨ ਮੈਂ ਰਾਓ ਰੰਕ ਕੋ ਕਰਈ, ਰਾਓ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਯਹ ਤਾ ਕੋ ਵਿਵਹਾਰੇ। ਕਹਿੰਦੇ ਉਹ ਪਰਮੇਸ਼ਰ ਰਾਜੇ ਨੂੰ ਇੱਕ ਪਲ ਵਿੱਚ ਕੰਗਾਲ ਕਰ ਦਿੰਦਾ, ਦੂਜੇ ਪਾਸੇ ਇੱਕ ਪਲ ਵਿੱਚ ਕੰਗਾਲ ਨੂੰ ਰਾਜਾ ਬਣਾ ਦਿੰਦਾ। ਅਮੀਰ ਨੂੰ ਗਰੀਬ, ਗਰੀਬ ਨੂੰ ਅਮੀਰ। ਇੱਕ ਚੰਗੇ ਗੁਣਾਂ ਵਾਲੇ ਨੂੰ ਔਗਣ ਔਗਣ ਔਗਣਾਂ ਵਾਲੇ ਨਾਲ ਵੀ ਭਰ ਦਿੰਦਾ, ਇੱਕ ਔਗਣਾਂ ਵਾਲੇ ਨੂੰ ਗੁਣਾਂ ਨਾਲ ਭਰ ਦਿੰਦਾ। ਕਿਉਂਕਿ ਕਈ ਦਫਾ ਜਦੋਂ ਬੰਦੇ 'ਚ ਜ਼ਿਆਦਾ ਗੁਣ ਆ ਜਾਂਦੇ ਨੇ, ਉਹ ਹੰਕਾਰ 'ਚ ਭਰ ਜਾਂਦਾ, ਉਹ ਹੰਕਾਰ ਫਿਰ ਉਹਨੂੰ ਡੋਬ ਕੇ ਫਿਰ ਔਗਣਾਂ 'ਚ ਲੈ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਕਹਿੰਦੇ ਪਰਮਾਤਮਾ ਦਾ ਸ੍ਰਿਸ਼ਟੀ ਦੇ ਵਿੱਚ ਵਿਵਹਾਰ ਚੱਲ ਰਿਹਾ। ਕੋਈ ਅਮੀਰ ਇੱਕ ਮਿੰਟ ਦੇ ਵਿੱਚ, ਕੋਈ ਗਰੀਬ, ਕੋਈ ਰਾਜਾ, ਕੋਈ ਕੰਗਾਲ, ਮਿੰਟਾਂ ਦੇ ਵਿੱਚ ਉਹ ਬਦਲ ਦਿੰਦਾ ਦੁਨੀਆ। ਆਪਣੀ ਮਾਇਆ ਆਪ ਪਸਾਰੀ, ਆਪੈ ਦੇਖਣ ਹਾਰਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਸੰਸਾਰ ਵਿੱਚ ਮਾਇਆ ਦਾ ਪਸਾਰਾ ਪਰਮੇਸ਼ਰ ਨੇ ਆਪ ਕੀਤਾ ਹੋਇਆ, ਆਪ ਜਗਤ ਦੀ ਲੀਲਾ ਨੂੰ ਦੇਖ ਰਿਹਾ। ਆਪ ਕਹਿੰਦੇ ਬੜੇ ਅਨੇਕਾਂ ਰੰਗਾਂ ਭਾਂਤਾਂ ਦੇ ਰੂਪ ਬਣਾਉਂਦਾ, ਪਰ ਨਿਰਲੇਪ ਰਹਿੰਦਾ, ਆਪ ਨਹੀਂ ਮਾਇਆ ਦੇ ਵਿੱਚ ਲੇਪ ਚਾਹੁੰਦਾ। ਅਗਨਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਪਰਮਾਇਓ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ।
ਕਹਿੰਦੇ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦਾ ਪਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ, ਉਹ ਸਾਡੀ ਦ੍ਰਿਸ਼ਟੀ 'ਚ ਨਹੀਂ ਆਉਂਦਾ ਹੈ। ਮਾਇਆ ਤੋਂ ਨਿਰਲੇਪ ਹੈ, ਮਾਇਆ ਦਾ ਅੰਜਨ ਨਹੀਂ ਉਹਨੂੰ ਲੱਗਦਾ ਹੈਗਾ, ਪਰ ਸਾਰਾ ਜਗਤ ਉਹਨੇ ਮਾਇਆ 'ਚ ਪਾਇਆ ਹੋਇਆ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਜੀਵ, ਜੇ ਪਰਮੇਸ਼ਰ ਦੇ ਚਰਨਾਂ ਨਾਲ ਚਿੱਤ ਲਾ ਲੇਗਾ ਤਾਂ ਤੇਰੇ ਸਾਰੇ ਹੀ ਭਰਮ ਵਿਕਾਰ ਸਭ ਕੁਛ ਨਸ਼ਟ ਹੋ ਜਾਊਗਾ, ਜਿਹੜੇ ਤੇਰੇ ਮਾੜੇ ਔਗਣ ਨੇ। ਉਹਦੇ ਚਰਨਾਂ ਨਾਲ ਚਿੱਤ ਜੋੜ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਬਿਹਾਗੜਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM। ਹਰ ਰਸ ਬੀਦਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚਕੋਲੇ RAM। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਮੇਰੀ ਜਿੰਦੜੀਏ, ਉਸ ਪਰਮੇਸ਼ਰ ਦਾ ਨਾਮ ਧਿਆਈਏ। ਕਹਿੰਦੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦਾ ਨਾਮ ਚਿੱਤ 'ਚ ਵਸਾਈਏ। ਉਹਦਾ ਨਾਮ ਅਮੋਲਕ ਹੈ, ਦੁਨੀਆ ਦੇ ਕਿਸੇ ਵੀ ਪਦਾਰਥ ਦੇ ਬਦਲੇ ਉਹਦਾ ਨਾਮ ਖਰੀਦਿਆ ਨਹੀਂ ਜਾ ਸਕਦਾ, ਤੇ ਵਿਹਾਜਿਆ ਜਾ ਸਕਦਾ, ਖਰੀਦਿਆ ਨਹੀਂ ਜਾ ਸਕਦਾ। ਹਰ ਰਸ ਬੀਦਾ ਹਰ ਮਨ ਪਿਆਰਾ। ਕਹਿੰਦੇ ਜਦੋਂ ਮੈਂ ਉਹਦਾ ਨਾਮ ਜਪਿਆ, ਉਹਦੇ ਨਾਮ ਦਾ ਰਸ ਮੈਨੂੰ ਬੜਾ ਹੀ ਮਿੱਠਾ ਲੱਗਿਆ, ਮੈਂ ਮੁਗਧ ਹੋ ਗਿਆ। ਕਹਿੰਦੇ ਉਹਦੇ ਨਾਮ ਦੇ ਰਸ ਦੇ ਵਿੱਚ ਮੈਂ ਬੜਾ ਮਸਤ ਹੋ ਗਿਆ। ਮੈਨੂੰ ਕਹਿੰਦੇ ਪਰਮੇਸ਼ਰ ਉਹਦਾ ਨਾਮ ਜਪ ਕੇ ਬੜਾ ਹੀ ਪਿਆਰਾ ਲੱਗਣ ਲੱਗ ਗਿਆ। ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਐ, ਅਨੰਤ ਨ ਕਾਹੂ ਡੋਲੇ RAM। ਮਨ ਚਿੰਦੜਿਆ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ RAM। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਮੇਰਾ ਮਨ ਠਹਿਰ ਗਿਆ ਮੇਰੀ ਜਿੰਦੜੀਏ। ਹੁਣ ਕਹਿੰਦੇ ਇੱਧਰ ਆਲੇ ਦੁਆਲੇ ਚੰਚਲਤਾ ਨਹੀਂ ਕਰਦਾ, ਹੁਣ ਡੋਲਦਾ ਨਹੀਂ ਹੈ ਮਾਇਆ ਦੇ ਦੁਆਲੇ। ਕਹਿੰਦਾ ਮੇਰਾ ਮਨ ਗੁਰੂ ਦੀ ਮੱਤ ਤੇ ਚੱਲ ਕੇ ਠਹਿਰ ਗਿਆ। ਫੇਰ ਕਹਿੰਦੇ ਹਰੀ ਪ੍ਰਭੂ ਦੇ ਗੁਣ ਗਾ ਕੇ ਮਨ ਚਿੰਦੜਿਆ ਫਲ ਪਾ ਲਿਆ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਬਾਣੀ ਬੋਲ ਕੇ, ਪ੍ਰਭੂ ਦੇ ਗੁਣ ਗਾ ਕੇ ਮੈਂ ਮਨ ਇੱਛਤ ਫਲ ਪਾ ਲਿਆ, ਮਨ ਇੱਛਤ ਫਲ ਪਰਮੇਸ਼ਰ ਪਾ ਲਿਆ।
ਗੁਰਮਤਿ ਮਨ ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ ਰਾਮ। ਕਹਿੰਦੇ ਗੁਰੂ ਦੀ ਮੱਤ ਤੇ ਚੱਲਣ ਦੇ ਨਾਲ ਮੇਰੇ ਮਨ ਦੇ ਵਿੱਚ ਉਸ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਆ ਬੈਠਿਆ। ਕਹਿੰਦੇ ਹੁਣ ਕਹਿੰਦੇ ਮੇਰੇ ਮੁਖ ਦੇ ਵਿੱਚ ਅੰਮ੍ਰਿਤ ਦਾ ਕਹਿੰਦੇ ਜਿਸ ਤਰ੍ਹਾਂ ਨਾਮ ਜਲ ਆ ਗਿਆ, ਤੇ ਹੁਣ ਮੇਰਾ ਮੁਖ ਅੰਮ੍ਰਿਤ ਰੂਪੀ ਬਚਨ ਬੋਲਦਾ। ਜਿਹਦੇ ਅੰਦਰ ਉਹਦਾ ਨਾਮ ਕਹਿੰਦੇ ਆ ਜਾਂਦਾ, ਫਿਰ ਉਹਦੀ ਰਸਨਾ ਤੇ ਨਾਮ ਦਾ ਅਸਰ ਹੋ ਜਾਂਦਾ, ਰਸਨਾ ਚੋਂ ਬੜੀ ਮਿੱਠੀ ਬਾਣੀ ਬੋਲੀ ਨਿਕਲਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ ਰਾਮ। ਜਿਹੜੇ ਭਗਤ ਜਨ ਹੁੰਦੇ ਨੇ ਨਾ, ਉਹਨਾਂ ਦੀ ਬਾਣੀ ਵਿੱਚ ਅੰਮ੍ਰਿਤ ਘੁਲ ਜਾਂਦਾ, ਬੜੀ ਮਿੱਠੀ ਬਾਣੀ ਹੋ ਜਾਂਦੀ ਹੈ, ਉਹਨਾਂ ਦੀ ਬੋਲੀ ਬੜੀ ਪਿਆਰੀ ਹੋ ਜਾਂਦੀ ਆ। ਜਦੋਂ ਉਹਨਾਂ ਦੀ ਬੋਲੀ ਸੁਣੀਦੀ ਆ, ਉਹਨਾਂ ਦੀ ਬਾਣੀ ਸੁਣੀਦੀ ਆ, ਸਾਡੀ ਵੀ ਲਿਵ ਕਹਿੰਦੇ ਉਸ ਪਰਮੇਸ਼ਰ ਨਾਲ ਲੱਗ ਜਾਂਦੀ ਆ, ਕਿਉਂਕਿ ਭਗਤ ਜਨਾਂ ਦੀ ਜਿਹੜੀ ਬਾਣੀ ਆ, ਬੋਲੀ ਆ, ਉਹਦੇ ਵਿੱਚ ਇੰਨਾ ਨਾਮ ਰਸ ਘੁਲਿਆ ਤਾਂ ਸਾਡੀ ਵੀ ਲਿਵ ਪਰ ਲਿਵ ਪਰਮੇਸ਼ਰ ਨਾਲ ਲੱਗ ਜਾਂਦੀ ਆ ਉਹਨਾਂ ਦੀ ਬਾਣੀ ਸੁਣ ਕੇ। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ ਰਾਮ। ਜਦੋਂ ਫਿਰ ਉਹਦਾ ਨਾਮ ਜਪੀ ਜਾਈਦਾ, ਜਪੀ ਜਾਈਦਾ, ਫਿਰ ਕਹਿੰਦੇ ਉਹ ਚਿਰਾਂ ਤੋਂ ਵਿਛੜਿਆ ਹੋਇਆ ਪਰਮੇਸ਼ਰ ਮਿਲਦਾ। ਕਹਿੰਦੇ ਬੜੇ ਕਹਿੰਦੇ ਸਹਿਜ ਸੁਭਾਅ ਦੇ ਵਿੱਚ ਮਿਲ ਜਾਂਦਾ। ਜਨ ਨਾਨਕ ਮਨ ਆਨੰਦ ਪਿਆ ਹੈ ਮੇਰੀ ਜਿੰਦੜੀਏ, ਅਨਹਤ ਸ਼ਬਦ ਵਜਾਏ ਰਾਮ। ਫਿਰ ਕੀ ਹੁੰਦਾ, ਜਿਸ ਜੀਵ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ, ਫਿਰ ਕਹਿੰਦੇ ਉਹਦੇ ਅੰਦਰ ਆਨੰਦ ਦੇ ਫੁਆਰੇ ਫੁੱਟਦੇ ਨੇ। ਉਹਨੂੰ ਇਸ ਤਰ੍ਹਾਂ ਲੱਗਦਾ ਉਹਦੇ ਅੰਦਰ ਇੱਕ ਰਸ ਬਾਣੀ ਦਾ ਕੀਰਤਨ ਚੱਲ ਰਿਹਾ, ਬਿਨਾਂ ਵਜਾਇਆਂ ਸਾਜ਼ ਚੱਲ ਰਹੇ ਨੇ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ ਰਾਮ।
ਕਹਿੰਦੇ ਹੇ ਮੇਰੀ ਸਖੀਓ ਸਹੇਲੀਓ, ਕੋਈ ਮੈਨੂੰ ਉਸ ਪਰਮੇਸ਼ਰ ਦੇ ਨਾਲ ਮਿਲਾ ਦੇਵੇ ਜਿਸ ਪਰਮੇਸ਼ਰ ਦੀ ਮੈਨੂੰ ਤਾਂਘ ਆ। ਫਿਰ ਜੋ ਮੈਨੂੰ ਪਰਮੇਸ਼ਰ ਨਾਲ ਮਿਲਾਊਗਾ ਉਹਨੂੰ ਮੈਂ ਕੀ ਦੇ ਸਕਦਾ? ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਾਮ। ਫਿਰ ਕਹਿੰਦੇ ਜੋ ਮੈਨੂੰ ਉਸ ਪਰਮੇਸ਼ਰ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਉਂਦਾ, ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣਾਉਂਦਾ, ਫਿਰ ਮੈਂ ਉਹਨੂੰ ਕੀ ਦੇਵਾਂ? ਮੈਂ ਉਹਨੂੰ ਆਪਣਾ ਮਨ ਦੇ ਦੂੰ ਇਹਦੇ ਇਵਜ਼ ਵਿੱਚ ਦੇ ਵਿੱਚ। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ, ਮਨ ਚਿੰਦੜਿਆ ਫਲ ਪਾਵੈ ਰਾਮ। ਕਹਿੰਦੇ ਹੇ ਮੇਰੀ ਜਿੰਦੜੀਏ, ਗੁਰੂ ਦੇ ਸਨਮੁਖ ਹੋ ਕੇ ਸਦਾ ਉਸ ਪਰਮੇਸ਼ਰ ਦੀ ਆਰਾਧਨਾ ਕਰ, ਮਨ ਚਿੰਦੇ ਸਾਰੇ ਫਲ ਪਾ ਲਵੇਂਗੀ। ਨਾਨਕ ਭਜ ਹਰ ਸਰਣਾਗਤੀ ਮੇਰੀ ਜਿੰਦੜੀਏ, ਵਡਭਾਗੀ ਨਾਮ ਧਿਆਵੈ ਰਾਮ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਮੇਰੀ ਜਿੰਦੜੀਏ, ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਜਾ, ਉੱਥੇ ਪਰਮੇਸ਼ਰ ਦਾ ਨਾਮ ਜਪ। ਕੋਈ ਵੱਡੇ ਭਾਗਾਂ ਵਾਲੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪਰਗਾਸੇ ਰਾਮ। ਜਦੋਂ ਕਹਿੰਦੇ ਕਿਰਪਾ ਕਰਕੇ ਪਰਮੇਸ਼ਰ ਜੀਵ ਦੇ ਨਾਲ ਮਿਲਾਪ ਕਰਦੇ ਨੇ, ਫਿਰ ਕਹਿੰਦੇ ਹੇ ਮੇਰੀ ਜਿੰਦੜੀਏ, ਗੁਰੂ ਦੀ ਮੱਤ ਤੇ ਚੱਲ ਕੇ ਉਸ ਜੀਵ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ ਰਾਮ। ਕਹਿੰਦੇ ਹੇ ਮੇਰੀ ਜਿੰਦੇ, ਮੈਂ ਉਸ ਪਰਮੇਸ਼ਰ ਨੂੰ ਉਡੀਕ ਉਡੀਕ ਕੇ ਇਸ ਤਰ੍ਹਾਂ ਕੁਮਲਾ ਜਾਂਦੀ ਹਾਂ ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਤੋਂ ਬਿਨਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਬਿਗਾਸੇ ਰਾਮ।
ਕਹਿੰਦੇ ਹੇ ਮੇਰੀ ਜਿੰਦੇ, ਜਦੋਂ ਮੈਨੂੰ ਗੁਰੂ ਨੇ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ, ਹੁਣ ਮੈਨੂੰ ਸਾਰੇ ਪਾਸੇ ਪਰਮੇਸ਼ਰ ਹੀ ਨਜ਼ਰ ਆ ਰਿਹਾ। ਮੈਨੂੰ ਹਰ ਇੱਕ ਘਟ ਦੇ ਵਿੱਚ, ਹਰ ਇੱਕ ਜਗ੍ਹਾ ਦੇ ਤੇ ਪਰਮੇਸ਼ਰ ਹੀ ਵਿਆਪਕ ਦਿਸ ਰਿਹਾ। ਕਹਿੰਦੇ ਧੰਨ ਧੰਨ ਉਹ ਗੁਰੂ ਆ ਮੇਰੀ ਜਿੰਦੇ, ਮੈਂ ਉਸ ਗੁਰੂ ਤੋਂ ਬਲਿਹਾਰੇ ਆ ਜਿਹਨੇ ਮੈਨੂੰ ਪਰਮੇਸ਼ਰ ਦਾ ਨਾਮ ਮਿਲ ਪਰਮੇਸ਼ਰ ਦਾ ਨਾਮ ਦੇ ਦਿੱਤਾ, ਪਰਮੇਸ਼ਰ ਦਾ ਮਿਲਾਪ ਕਰਵਾ ਦਿੱਤਾ। ਹੁਣ ਕਹਿੰਦੇ ਪਰਮੇਸ਼ਰ ਦੇ ਮਿਲਾਪ ਦੇ ਨਾਲ ਮੇਰੇ ਅੰਦਰ ਪਰਮੇਸ਼ਰ ਦਾ ਨਾਮ ਦੇ ਨਾਲ ਮੇਰਾ ਹਿਰਦਾ ਖਿੜ ਉੱਠਿਆ। ਉਹਦਾ ਮਿਲਾਪ ਹੋ ਗਿਆ, ਉਹਦਾ ਨਾਮ ਮਿਲ ਗਿਆ, ਨਾਮ ਦੇ ਨਾਲ ਹਿਰਦਾ ਖਿੜ ਉੱਠਿਆ ਕਹਿੰਦੇ ਮੇਰਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।